ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਯਾਨੀ ਕਿ ਮੌਸਮ ਪੰਜਾਬ ਦਾ ਅੱਜ ਰਾਤ ਨੂੰ ਕਿਵੇਂ ਦਾ ਰਹਿ ਸਕਦਾ, ਕੋਈ ਤਬਦੀਲੀ ਮੌਸਮ ਦੇ ਵਿੱਚ ਹੈ ਅੱਜ ਰਾਤ ਜਾਂ ਨਹੀਂ ਹੈ। ਤੁਹਾਨੂੰ ਜਿਹੜੀ ਹੈ ਰਿਪੋਰਟ ਵੈਦਰ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਦਿਨ ਚੌਵੀ ਨਵੰਬਰ ਦਾ ਲੰਘ ਚੁੱਕਿਆ ਜੀ, ਰਾਤ ਦੇ ਲਗਭਗ ਅੱਠ ਵੱਜਣ ਜਾ ਰਹੇ ਆ ਅਤੇ ਆਪਾਂ ਗੱਲ ਕਰਨੀ ਅਗਲੇ ਬਾਰਾਂ ਘੰਟਿਆਂ ਦੀ, ਯਾਨੀ ਕਿ ਅੱਜ ਰਾਤ ਦੇ ਮੌਸਮ ਦੀ। ਮੌਸਮ ਪੰਜਾਬ ਦਾ ਜੇਕਰ ਆਪਾਂ ਦੇਖਦੇ ਹਾਂ ਤਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਬਹੁਤੇ ਭਾਗਾਂ ਦੇ ਵਿੱਚ ਮੌਸਮ ਹੈ ਜਿਹੜਾ ਉਹ ਸਾਫ਼ ਹੈ ਅਤੇ ਨੇੜੇ ਤੇੜੇ ਵੀ ਕੋਈ ਜੇਕਰ ਆਪਾਂ ਗੱਲ ਕਰੀਏ ਤਾਂ ਮੀਂਹ ਵਾਲਾ ਸਿਸਟਮ ਨਹੀਂ ਹੈ। ਸਿੱਧੇ ਤੌਰ 'ਤੇ ਅਰਥ ਹੈ ਕਿ ਅੱਜ ਮੀਂਹ ਦੇ ਕੋਈ ਆਸਾਰ ਪੰਜਾਬ ਦੇ ਵਿੱਚ ਨਹੀਂ ਅੱਜ ਰਾਤ ਨੂੰ। ਟੈਂਪਰੇਚਰ ਦੀ ਗੱਲ ਕਰੀਏ, ਜਿੱਥੇ ਸੱਤ, ਅੱਠ, ਨੌ ਦੇ ਆਸ-ਪਾਸ ਟੈਂਪਰੇਚਰ ਦਰਜ ਹੋ ਰਹੇ ਨੇ ਰਾਤਾਂ ਦੇ, ਅਤੇ ਇਹ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਹੋਣਗੇ ਅਤੇ ਅੱਜ ਰਾਤ ਵੀ ਜਿਹੜੇ ਟੈਂਪਰੇਚਰ ਇਹਦੇ ਨੇੜੇ ਤੇੜੇ ਘੁੰਮਦੇ ਰਹਿਣਗੇ। ਕੱਲ੍ਹ ਤੜਕੇ ਸਵੇਰੇ ਕੁਛ ਖੇਤਰਾਂ ਦੇ ਵਿੱਚ ਪੰਜਾਬ ਦੇ ਕਹਿ ਲਈਏ ਕਿ ਮਾਝਾ ਖੇਤਰ ਆ, ਭਾਵੇਂ ਦੁਆਬਾ, ਮਾਲਵਾ, ਜੇਕਰ ਆਪਾਂ ਜ਼ਿਲ੍ਹਾਵਾਰ ਗੱਲ ਕਰਦੇ ਹਾਂ ਮਾਝਾ ਖੇਤਰ ਵੱਲ ਅਤੇ ਪੱਛਮੀ ਮਾਲਵੇ ਦੇ ਵਿੱਚ ਬਹੁਤੇ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਜਿਹੜੀ ਆ ਛਾ ਸਕਦੀ ਆ, ਜਿਵੇਂ ਅੱਜ ਛਾਈ ਸੀ ਸਵੇਰ ਵੇਲੇ। ਸੋ ਜਿਹਨਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਾਨਸਾ, ਸੰਗਰੂਰ, ਲੁਧਿਆਣਾ, ਪਟਿਆਲਾ, ਇਹਨਾਂ ਖੇਤਰਾਂ ਦੇ ਵਿੱਚ ਧੁੰਦ ਦੀ ਚਾਦਰ ਹੈ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਅਤੇ ਇਹਦੇ ਇਸ ਬਾਬਤ ਹੈ ਜਿਹੜੇ ਆਪਾਂ ਕਹਿ ਲਈਏ ਕਿ ਤੜਕੇ ਸਵੇਰੇ ਇਹਤਿਆਤ ਵਰਤਣ ਦੀ ਲੋੜ ਹੈ। ਖਾਸ ਕਰ ਉਹ ਜਿਹੜੇ ਆਪਣੇ ਤੜਕੇ ਸਵੇਰੇ ਲੋਕ ਆ ਜਿਹੜੇ ਸਫ਼ਰ ਕਰਦੇ ਆ ਵਾਹਨਾਂ 'ਤੇ, ਉਹ ਆਪਣਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣ ਅਤੇ ਧੁੰਦ ਦੀ ਚਾਦਰ ਇਹਨਾਂ ਖੇਤਰਾਂ ਦੇ ਵਿੱਚ ਜ਼ਰੂਰ ਛਾਏਗੀ। ਸੰਘਣੀ ਧੁੰਦ ਹੋ ਸਕਦੀ ਹੈ, ਸਮੋਗ ਅਤੇ ਧੁੰਦ ਦਾ ਮਿਸ਼ਰਣ, ਧੁੰਦ ਯਾਨੀ ਕਿ ਧੂੰਏਂ ਦਾ ਮਿਸ਼ਰਣ, ਸਮੋਗ ਬਹੁਤੇ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੇਗੀ। ਇੱਧਰ ਅੱਜ ਆਪਾਂ ਰੋਪੜ, ਚੰਡੀਗੜ੍ਹ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਦੇ ਵਿੱਚ ਵੀ ਸੰਘਣੀ ਧੁੰਦ ਦੀ ਉਮੀਦ ਹੈ ਅਤੇ ਇਹਨਾਂ ਖੇਤਰਾਂ ਦੇ ਵਿੱਚ ਵੀ ਧੁੰਦ ਦੀ ਚਾਦਰ ਹੈ ਜਿਹੜੀ ਛਾ ਸਕਦੀ ਹੈ। ਅੱਜ ਦਿਨ ਦੇ ਟੈਂਪਰੇਚਰ ਦੀ ਗੱਲ ਕਰੀਏ, ਅਠਾਈ ਦਸ਼ਮਲਵ ਨੌ ਡਿਗਰੀ ਦੇ ਨਾਲ ਫਰੀਦਕੋਟ ਜ਼ਿਲ੍ਹਾ ਸਭ ਤੋਂ ਗਰਮ ਰਿਹਾ, ਅਠਾਈ ਦਸ਼ਮਲਵ ਅੱਠ ਡਿਗਰੀ ਦੇ ਨਾਲ ਪਲਵਲ ਖੇਤਰ ਸਭ ਤੋਂ ਗਰਮ ਰਿਹਾ ਹਰਿਆਣੇ ਦੇ ਵਿੱਚ। ਦਿਨਾਂ ਦੇ ਟੈਂਪਰੇਚਰ ਇੱਥੇ ਚੱਲ ਰਹੇ ਨੇ ਅਤੇ ਰਾਤਾਂ ਦੇ ਟੈਂਪਰੇਚਰ ਜਿਹੜੇ ਆ ਸੱਤ, ਅੱਠ, ਨੌ ਦੇ ਆਸ-ਪਾਸ ਚੱਲਦੇ ਪਏ ਨੇ। ਸੋ ਅੱਜ ਰਾਤ ਵੀ ਇਸੇ ਤਰ੍ਹਾਂ ਟੈਂਪਰੇ ਜਿਹੜੇ ਆ ਟੈਂਪਰੇਚਰ ਬਣੇ ਰਹਿਣਗੇ ਅਤੇ ਸਵੇਰੇ ਧੁੰਦ ਬਹੁਤੇ ਖੇਤਰਾਂ ਨੂੰ ਕਵਰ ਕਰੇਗੀ। ਧੰਨਵਾਦ।